ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਹਲਕਾ ਲੁਧਿਆਣਾ ਪੱਛਮੀ ਦੀ ਜਿਮਨੀ ਚੋਣ ਦੇ ਵਿੱਚ ਆਇਆ ਵੱਡਾ ਮੋੜ। ਕਾਂਗਰਸ, ਸ਼੍ਰੋਮਣੀ ਅਕਾਲੀ ਦਲ ਅਤੇ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਦੇ ਛੁੱਟੇ ਪਸੀਨੇ, ਕਿਉਂਕਿ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਸ਼੍ਰੋਮਣੀ ਅਕਾਲੀ ਦਲ ਵੱਲੋਂ, ਕਾਂਗਰਸ ਵੱਲੋਂ ਭਾਰਤ ਭੂਸ਼ਣ ਆਸ਼ੂ ਅਤੇ ਹਾਕਮ ਧਿਰ ਯਾਨੀ ਕਿ ਸੱਤਾਧਾਰੀ ਸਰਕਾਰ ਵੱਲੋਂ ਸੰਜੀਵ ਅਰੋੜਾ, ਇਹਨਾਂ ਤਿੰਨਾਂ ਪਾਰਟੀਆਂ ਵੱਲੋਂ ਅੱਡੀ ਚੋਟੀ ਦਾ ਜ਼ੋਰ ਲਾਇਆ ਜਾ ਰਿਹਾ ਸੀ। ਲੇਕਿਨ ਜਿਵੇਂ ਹੀ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਨੇ Jiwan Gupta ਨੂੰ ਭਾਰਤੀ ਜਨਤਾ ਪਾਰਟੀ ਵੱਲੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ, ਇੱਧਰ ਪਸੀਨੇ ਆ ਗਏ ਨੇ ਭਾਰਤ ਭੂਸ਼ਣ ਆਸ਼ੂ ਨੂੰ, ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਨੂੰ ਅਤੇ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਨੂੰ। ਦੱਸ ਦਿੰਦੇ ਹਾਂ ਕਿ ਮਾਜਰਾ ਕੀ ਹੈ। Jiwan Gupta ਨੇ ਬਾਜੀ ਜਿਹੜੀ ਹੈ ਪਲਟ ਦਿੱਤੀ ਹੈ। ਕਿਵੇਂ ਉਹਨਾਂ ਨੇ ਬਾਜੀ ਪਲਟੀ, ਕਿਵੇਂ ਉਹਨਾਂ ਨੇ ਜਿਹੜੇ ਛੱਕੇ ਛੁਡਾ ਦਿੱਤੇ ਇਹਨਾਂ ਤਿੰਨਾਂ ਉਮੀਦਵਾਰਾਂ ਦੇ, ਕਿਉਂਕਿ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਰਵਨੀਤ ਬਿੱਟੂ ਨੂੰ ਹਲਕਾ ਲੁਧਿਆਣਾ ਪੱਛਮੀ ਤੋਂ 18,000 ਵੋਟ ਪਈ ਸੀ। ਬੱਧੀ ਰੁੱਧੀ ਸਭ ਤੋਂ ਜ਼ਿਆਦਾ ਜੇਕਰ ਵੋਟ ਪਈ ਹੈ ਰਵਨੀਤ ਬਿੱਟੂ ਨੂੰ ਪੂਰੇ ਲੁਧਿਆਣੇ ਦੇ ਵਿੱਚੋਂ, ਉਹ ਹੈ ਹਲਕਾ ਪੱਛਮੀ। ਤੇ Jiwan Gupta ਜਿਹੜੇ ਨੇ, ਉਹ ਭਾਰਤੀ ਜਨਤਾ ਪਾਰਟੀ ਦੇ ਸਭ ਤੋਂ ਸੀਨੀਅਰ ਆਗੂਆਂ ਦੇ ਵਿੱਚੋਂ ਇੱਕ ਨੇ। ਕਿਰਦਾਰ ਬਹੁਤ ਵਧੀਆ ਹੈ, ਇਮਾਨਦਾਰ ਨੇ। ਕਿਸੇ ਵੀ ਤਰ੍ਹਾਂ ਦੀ ਗੱਲ ਹੋਵੇ, ਪਹਿਲ ਦੇ ਆਧਾਰ ਤੇ ਉਹਨਾਂ ਵੱਲੋਂ ਮੁੱਦੇ ਖੰਗਾਲੇ ਜਾਂਦੇ ਨੇ ਅਤੇ ਅਖਲਾਕੀ ਹੱਕਾਂ ਦੀ ਗੱਲ ਕੀਤੀ ਜਾਂਦੀ ਹੈ। 18,000 ਵੋਟ ਪਈ ਸੀ ਰਵਨੀਤ ਬਿੱਟੂ ਨੂੰ। ਰਵਨੀਤ ਬਿੱਟੂ ਅਤੇ Jiwan Gupta ਜਦੋਂ ਆ 2 ਦਿਨ ਪਹਿਲਾਂ ਨਾਮਜ਼ਦਗੀ ਦੇ ਪਰਚੇ ਭਰਨ ਜਾਂਦੇ ਨੇ ਡੀਸੀ ਦਫ਼ਤਰ ਦੇ ਵਿੱਚ, ਤੇ ਹਜ਼ਾਰਾਂ ਲੋਕ Jiwan Gupta ਦੇ ਨਾਲ ਦੇਖੇ ਗਏ। ਉਹ ਹਜ਼ਾਰਾਂ ਲੋਕ ਨਹੀਂ, ਉਹ ਹਜ਼ਾਰਾਂ ਵੋਟਾਂ ਨੇ। ਇਸ ਨੂੰ ਲੈ ਕੇ ਬਵਾਲ ਮਚ ਗਿਆ ਹੈ, ਤਰਥੱਲੀ ਮਚ ਗਈ ਹੈ ਦੂਸਰੇ ਵਿਧਾਇਕਾਂ ਦੇ ਮਨਾਂ ਦੇ ਵਿੱਚ, ਸੌਰੀ, ਉਮੀਦਵਾਰਾਂ ਦੇ ਮਨਾਂ ਦੇ ਵਿੱਚ, ਜਿਹੜੇ ਪਿਛਲੇ ਕਈ ਸਮਿਆਂ ਤੋਂ ਜ਼ੋਰ ਲਗਾ ਰਹੇ ਸੀ, ਜ਼ੋਰ ਅਜਮਾਇਸ਼ੀ ਕਰ ਰਹੇ ਸੀ। ਲੇਕਿਨ ਇੱਧਰ Jiwan Gupta ਨੇ ਸਾਰੀ ਬਾਜ਼ੀ ਹੀ ਪਲਟ ਦਿੱਤੀ, ਯਾਨੀ ਕਿ 18-19 ਦਿਨਾਂ ਦੇ ਵਿੱਚ ਇਹ ਬਾਜ਼ੀ Jiwan Gupta ਵੱਲੋਂ ਜਿੱਤ ਲਈ ਜਾਵੇਗੀ। ਰਵਨੀਤ ਬਿੱਟੂ ਅਤੇ Jiwan Gupta ਨੇ ਇਸ ਉੱਤੇ ਮੋਹਰ ਲਗਾ ਦਿੱਤੀ ਹੈ। ਉਹਨਾਂ ਕਿਹਾ 18,000 ਵੋਟ ਸਾਡੀ ਹੈ ਅਤੇ ਅਸੀਂ Jiwan Gupta ਨੇ ਇਸ ਹਲਕੇ ਦੇ ਵਿੱਚ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਨੇ, ਭਾਵੇਂ ਸਾਡੀ ਸਰਕਾਰ ਨਹੀਂ ਹੈ ਪੰਜਾਬ ਦੇ ਵਿੱਚ। ਉਹਨਾਂ ਨੇ ਕਿਹਾ ਕਿ Jiwan Gupta ਨੂੰ ਅਸੀਂ ਜਿਤਾ ਕੇ ਵੱਡੀ ਵੋਟ ਦੇ ਨਾਲ, ਵੱਡੇ ਵੋਟ ਬੈਂਕ ਦੇ ਫਰਕ ਦੇ ਨਾਲ ਤੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦਾ ਰੋਡ ਮੈਪ ਜਿਹੜਾ ਹਲਕਾ ਲੁਧਿਆਣਾ ਪੱਛਮੀ ਤੋਂ ਤਿਆਰ ਕੀਤਾ ਜਾਵੇਗਾ। ਯਾਨੀ ਕਿ Jiwan Gupta ਨੂੰ ਕਮਜ਼ੋਰ ਨਹੀਂ ਸਮਝਣਾ, ਕਿਉਂਕਿ ਲੋਕ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਵੀ ਆਮ ਭਾਰਤੀ ਜਨਤਾ ਪਾਰਟੀ ਦੂਜੇ ਨੰਬਰ ਤੇ ਆਈ ਸੀ। ਧੰਨਵਾਦ।